ਰੋਜਾਨਾ ਤੁਲਸੀ ਨੂੰ ਪਾਣੀ ਦੇਣ ਨਾਲ ਕੀ ਹੁੰਦਾ ਹੈ? ਕੀ ਤੁਸੀਂ ਜਾਣਦੇ ਹੋ ਕਿ ਰੋਜਾਨਾ ਤੁਲਸੀ ਨੂੰ ਪਾਣੀ ਦੇਣਾ ਕਿੰਨਾ ਸ਼ੁਭ ਮੰਨਿਆ ਜਾਂਦਾ ਹੈ? ਅੱਜ ਅਸੀਂ ਇਸ ਵੀਡੀਓ ਰਾਹੀਂ ਜਾਣਾਂਗੇ ਕਿ ਰੋਜ਼ ਤੁਲਸੀ ਨੂੰ ਪਾਣੀ ਦੇਣ ਨਾਲ ਤੁਹਾਨੂੰ ਕਿਸ ਤਰ੍ਹਾਂ ਦੇ ਲਾਭ ਮਿਲ ਸਕਦੇ ਹਨ। ਸਾਡੇ ਸ਼ਾਸਤਰਾਂ ਵਿੱਚ ਤੁਲਸੀ ਦੇ ਪੌਦੇ ਨੂੰ ਬਹੁਤ ਹੀ ਪਵਿੱਤਰ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਸ ਪੌਦੇ ਵਿੱਚ ਭਗਵਾਨ ਵਿਸ਼ਨੂ ਤੇ ਮਾਤਾ ਲਕਸ਼ਮੀ ਦਾ ਵਾਸ ਹੁੰਦਾ ਹੈ। ਭਗਵਾਨ ਵਿਸ਼ਨੂ ਤੁਲਸੀ ਦੇ ਪੱਤੇ ਦੇ ਬਿਨਾਂ ਕਿਸੇ ਵੀ ਪ੍ਰਕਾਰ ਦਾ ਭੋਗ ਸਵੀਕਾਰ ਨਹੀਂ ਕਰਦੇ। ਇੰਨਾ ਹੀ ਨਹੀਂ, ਤੁਲਸੀ ਦਾ ਪੌਦਾ ਭਗਵਾਨ ਵਿਸ਼ਨੂ ਨੂੰ ਬਹੁਤ ਹੀ ਪਸੰਦ ਹੈ। ਇਸ ਲਈ ਜੋ ਵੀ ਮਨੁੱਖ ਤੁਲਸੀ ਦੀ ਪੂਜਾ ਕਰਦਾ ਹੈ, ਉਹ ਕਦੇ ਆਪਣੀ ਜ਼ਿੰਦਗੀ ਵਿੱਚ ਦੁੱਖ ਤੇ ਪਰੇਸ਼ਾਨੀਆਂ ਦਾ ਸਾਹਮਣਾ ਨਹੀਂ ਕਰਦਾ। ਉਸ ਵਿਅਕਤੀ ਦੀ ਦੁਰਦਸ਼ਾ ਕਦੇ ਨਹੀਂ ਹੁੰਦੀ। ਤੁਲਸੀ ਦੀ ਪੂਜਾ ਕਰਨ ਵਾਲਾ ਵਿਅਕਤੀ ਘੋਰ ਪਾਪ ਕਰਨ ਦੇ ਬਾਅਦ ਵੀ ਨਰਕ 'ਚ ਜਾਣ ਤੋਂ ਬਚ ਸਕਦਾ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ ਇੱਕ ਮਾਤਰ ਤੁਲਸੀ ਦੇ ਪੌਦੇ ਨੂੰ ਪਾਣੀ ਦੇਣ ਨਾਲ ਸਾਨੂੰ ਕੀ ਫਲ ਮਿਲ ਸਕਦਾ ਹੈ। ਦੋਸਤੋ, ਅੱਜ ਅਸੀਂ ਤੁਹਾਨੂੰ ਇਸ ਵੀਡੀਓ 'ਚ ਇਸ ਬਾਰੇ ਵਿਸਥਾਰ ਨਾਲ ਦੱਸਾਂਗੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ, ਜੈ ਵਿਸ਼ਨੂ ਜ਼ਰੂਰ ਲਿਖਣਾ। ਦੋਸਤੋ, ਇੱਕ ਵਾਰ ਦੇਵੀ ਸੱਤਿਆਭਾਮਾ ਤੇ ਭਗਵਾਨ ਸ਼੍ਰੀ ਕ੍ਰਿਸ਼ਨ ਤੋਂ ਪੁੱਛਿਆ ਕਿ ਸਵਾਮੀ, ਤੁਸੀਂ ਤਾਂ ਤਿੰਨਾਂ ਲੋਕਾਂ ਦੇ ਸਵਾਮੀ ਹੋ, ਪਰ ਫਿਰ ਵੀ ਤੁਸੀਂ ਤੁਲਸੀ ਦੇ ਪੌਦੇ ਦੀ ਪੂਜਾ ਕਿਉਂ ਕਰਦੇ ਹੋ? ਇਸ ਨੂੰ ਰੋਜ਼ ਪਾਣੀ ਕਿਉਂ ਚੜਾਉਂਦੇ ਹੋ? ਇਸ ਦਾ ਕੀ ਮਹੱਤਵ ਹੈ? ਤਾਂ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਕਿਹਾ, ਹੇ ਦੇਵੀ, ਤੁਲਸੀ ਦਾ ਪੌਦਾ ਮਾਤਾ ਲਕਸ਼ਮੀ ਦਾ ਸਰੂਪ ਹੈ। ਇਸ ਦੀ ਪੂਜਾ ਕਰਨ ਤੇ ਜਲ ਚੜਾਉਣ ਨਾਲ ਕਈ ਫਾਇਦੇ ਹੁੰਦੇ ਹਨ ਤੇ ਕਈ ਪਾਪ ਖਤਮ ਹੋ ਜਾਂਦੇ ਹਨ। ਤੁਲਸੀ ਦੇ ਪੌਦੇ ਨੂੰ ਜਲ ਦੇਣ ਦੇ ਮਹੱਤਵ ਨੂੰ ਸਮਝਣ ਲਈ ਪਹਿਲਾਂ ਮੈਂ ਤੈਨੂੰ ਇੱਕ ਪ੍ਰਾਚੀਨ ਕਥਾ ਸੁਣਾਉਂਦਾ ਹਾਂ। ਇਸ ਕਥਾ ਨਾਲ ਤੇਰੇ ਸਾਰੇ ਪ੍ਰਸ਼ਨਾਂ ਦੇ ਉੱਤਰ ਖੁਦ ਹੀ ਤੈਨੂੰ ਮਿਲ ਜਾਣਗੇ। ਇਸ ਲਈ ਇਸ ਕਥਾ ਨੂੰ ਧਿਆਨ ਨਾਲ ਸੁਣੀਂ। ਤਾਂ ਸ਼੍ਰੀ ਕ੍ਰਿਸ਼ਨ ਕਹਿੰਦੇ ਹਨ, ਹੇ ਦੇਵੀ, ਜੋ ਵੀ ਮਨੁੱਖ ਇਸ ਕਥਾ ਨੂੰ ਸਿਰਫ ਇੱਕ ਵਾਰ ਸੁਣ ਲੈਂਦਾ ਹੈ, ਉਸ ਨੂੰ ਸੌ ਸਾਲਾਂ ਤੱਕ ਤੁਲਸੀ ਨੂੰ ਜਲ ਦੇਣ ਦਾ ਫਲ ਮਿਲ ਜਾਂਦਾ ਹੈ। ਸ਼੍ਰੀ ਕ੍ਰਿਸ਼ਨ ਨੇ ਕਿਹਾ, ਹੇ ਦੇਵੀ, ਬਹੁਤ ਪਹਿਲਾਂ ਦੀ ਗੱਲ ਹੈ। ਅਵੰਤੀਪੁਰਾ 'ਚ ਦਾਨੇਸ਼ਵਰ ਨਾਮਕ ਇੱਕ ਬ੍ਰਾਹਮਣ ਰਹਿੰਦਾ ਸੀ। ਉਹ ਧਰਮ ਨਾਲ ਤਾਂ ਬ੍ਰਾਹਮਣ ਸੀ, ਪਰ ਕਰਮ ਤੋਂ ਭ੍ਰਿਸ਼ਟ ਸੀ। ਉਹ ਕਪਟੀ ਸੀ ਤੇ ਚਮੜਾ ਆਦਿ ਵੇਚ ਕੇ ਧਨ ਕਮਾਉਂਦਾ ਸੀ। ਉਸਨੇ ਆਪਣੀ ਜ਼ਿੰਦਗੀ ਵਿੱਚ ਕਈ ਝੂਠ ਬੋਲੇ ਤੇ ਉਸਦਾ ਮਨ ਸਦਾ ਬੁਰੇ ਵਿਚਾਰਾਂ ਨਾਲ ਭਰਿਆ ਰਹਿੰਦਾ ਸੀ। ਉਹ ਚੋਰੀ, ਵੈਸ਼ਿਆ ਗਮਨ ਤੇ ਜੂਏ ਦਾ ਆਦੀ ਸੀ। ਉਸਨੇ ਆਪਣੀ ਜ਼ਿੰਦਗੀ 'ਚ ਕਦੇ ਵੀ ਕੋਈ ਪੁੰਨ ਦਾ ਕੰਮ ਨਹੀਂ ਕੀਤਾ ਸੀ ਤੇ ਨਾ ਹੀ ਸ਼ਾਸਤਰਾਂ ਦਾ ਅਧਿਐਨ ਕੀਤਾ ਸੀ।
ਪੂਜਾ ਪਾਠ ਨਾਲ ਉਸ ਦਾ ਕੋਈ ਸੰਬੰਧ ਨਹੀਂ ਸੀ। ਉਸ ਦਾ ਮਨ ਹਮੇਸ਼ਾ ਦੂਜਿਆਂ ਦੇ ਧਨ ਤੇ ਲੱਗਿਆ ਰਹਿੰਦਾ ਸੀ। ਉਹ ਦਿਨ 'ਚ ਧਨ ਕਮਾਉਂਦਾ ਤੇ ਰਾਤ ਨੂੰ ਵੈਸ਼ਵਾਵਾਂ ਦੇ ਨਾਲ ਸਮਾਂ ਬਿਤਾਉਂਦਾ ਸੀ। ਇਸ ਤਰ੍ਹਾਂ ਉਹ ਪਾਪੀ ਵਿਅਕਤੀ ਬਣ ਚੁੱਕਿਆ ਸੀ। ਧਨੇਸ਼ਵਰ ਆਪਣੀ ਜ਼ਿੰਦਗੀ ਸਿਰਫ ਪਾਪ ਕਰਨ ਵਿੱਚ ਬਿਤਾ ਰਿਹਾ ਸੀ। ਉਸਨੇ ਆਪਣੇ ਮੂੰਹੋਂ ਕਦੇ ਵੀ ਭਗਵਾਨ ਵਿਸ਼ਨੂ ਦਾ ਨਾਮ ਨਹੀਂ ਲਿਆ। ਇਸੇ ਤਰ੍ਹਾਂ ਕਈ ਪਾਪ ਕਰਦੇ ਹੋਏ ਉਸਨੂੰ ਕਈ ਸਾਲ ਬੀਤ ਗਏ। ਫਿਰ ਉਹ ਬ੍ਰਾਹਮਣ ਖਰੀਦ ਤੇ ਵਿਕਰੀ ਕਰਨ ਦੀ ਹਾਲਤ ਵਿੱਚ ਨਾ ਰਿਹਾ। ਨਗਰ ਦੇ ਨੇੜੇ ਨਰਮਦਾ ਨਦੀ ਵਹਿੰਦੀ ਸੀ। ਉੱਥੇ ਇਸ਼ਨਾਨ ਕਰਨ ਲਈ ਦੂਰ ਦੂਰ ਤੋਂ ਲੋਕ ਆਇਆ ਕਰਦੇ ਸੀ। ਉਹ ਬ੍ਰਾਹਮਣ ਵੀ ਉਸੇ ਨਦੀ ਦੇ ਕਿਨਾਰੇ ਇੱਕ ਆਸ਼ਰਮ 'ਚ ਠਹਿਰਿਆ। ਆਸ਼ਰਮ ਦੇ ਵਿਦਵਾਨ ਬ੍ਰਾਹਮਣ ਪੁਰਾਣਾਂ ਦਾ ਪਾਠ ਕਰ ਰਹੇ ਸੀ, ਜਿੱਥੇ ਉਹ ਪਖੰਡੀ ਧਨੇਸ਼ਵਰ ਵੀ ਢੋਂਗ ਕਰਦਾ ਹੋਇਆ ਉਹਨਾਂ ਦੇ ਨਾਲ ਹੀ ਰੁਕਿਆ। ਵਿਦਵਾਨ ਬ੍ਰਾਹਮਣਾਂ ਦੇ ਨਾਲ ਰਹਿ ਕੇ ਉਸ ਨੂੰ ਵੀ ਸ਼੍ਰੀ ਹਰੀ ਵਿਸ਼ਨੂ ਦੇ ਨਾਮ ਨੂੰ ਸੁਣਨ ਦਾ ਮੌਕਾ ਮਿਲਿਆ। ਉਹ ਉਸ ਸਥਾਨ ਤੇ ਇੱਕ ਮਹੀਨੇ ਤੱਕ ਰਿਹਾ। ਫਿਰ ਉੱਥੇ ਆਏ ਲੋਕਾਂ ਨੇ ਗਾਂ ਦਾ ਪੂਜਨ ਕਰਕੇ ਬ੍ਰਾਹਮਣਾਂ ਨੂੰ ਭੋਜਨ ਕਰਵਾਇਆ। ਉਸੇ ਭੋਜਨ 'ਚ ਪਾਪੀ ਧਨੇਸ਼ਵਰ ਬ੍ਰਾਹਮਣ ਨੇ ਵੀ ਹਿੱਸਾ ਲਿਆ। ਉਸ ਆਸ਼ਰਮ 'ਚ ਇੱਕ ਤੁਲਸੀ ਦਾ ਪੌਦਾ ਵੀ ਸੀ। ਜਾਣੇ ਅਣਜਾਣੇ 'ਚ ਉਹ ਬ੍ਰਾਹਮਣ ਉਸ ਤੁਲਸੀ ਦੇ ਪੌਦੇ ਨੂੰ ਪਾਣੀ ਪਾਉਂਦਾ ਸੀ। ਉਸਦੇ ਮਨ 'ਚ ਕੋਈ ਵਿਚਾਰ ਨਹੀਂ ਸੀ ਕਿ ਉਹ ਕੀ ਕਰ ਰਿਹਾ ਹੈ, ਪਰ ਫਿਰ ਵੀ ਸਵੇਰੇ ਉੱਠ ਕੇ ਉਹ ਤੁਲਸੀ ਦੇ ਪੌਦੇ ਨੂੰ ਪਾਣੀ ਪਾਇਆ ਕਰਦਾ ਸੀ। ਫਿਰ ਇੱਕ ਦਿਨ ਜਦ ਉਹ ਆਸ਼ਰਮ 'ਚ ਸੋ ਰਿਹਾ ਸੀ, ਉਸ ਥਾਂ ਤੇ ਇੱਕ ਸੱਪ ਆ ਗਿਆ। ਸੱਪ ਨੇ ਪਾਪੀ ਬ੍ਰਾਹਮਣ ਨੂੰ ਨੀਂਦ ਵਿੱਚ ਹੀ ਕੱਟ ਲਿਆ ਤੇ ਉਸ ਦੀ ਉਸੇ ਸਮੇਂ ਮੌਤ ਹੋ ਗਈ। ਸਵੇਰੇ ਜਦ ਬਾਕੀ ਬ੍ਰਾਹਮਣਾਂ ਨੇ ਉਸ ਨੂੰ ਬੇਹੋਸ਼ ਅਵਸਥਾ ਵਿੱਚ ਦੇਖਿਆ ਤਾਂ ਉਹਨਾਂ ਨੇ ਸਮਝਿਆ ਕਿ ਇਸ ਦੀ ਮੌਤ ਹੋ ਗਈ ਹੈ। ਪਾਪੀ ਬ੍ਰਾਹਮਣ ਦੀ ਮੌਤ ਤੋਂ ਬਾਅਦ ਉੱਥੇ ਜਮਦੂਤ ਪ੍ਰਗਟ ਹੋਏ ਤੇ ਉਸ ਨੂੰ ਫੜ ਕੇ ਯਮਲੋਕ ਲਿਜਾਣ ਲੱਗੇ। ਰਸਤੇ 'ਚ ਜਾਂਦੇ ਹੋਏ ਉਹ ਬ੍ਰਾਹਮਣ ਵਿਰਲਾਪ ਕਰਨ ਲੱਗਿਆ ਤੇ ਜਮਦੂਤਾਂ ਨੂੰ ਕਹਿਣ ਲੱਗਿਆ, ਹੇ ਜਮਦੂਤੋ, ਮੈਨੂੰ ਕਿੱਥੇ ਲਿਜਾ ਰਹੇ ਹੋ? ਮੇਰੀ ਮੌਤ ਆਖਰ ਕਿਸ ਕਰਕੇ ਹੋਈ? ਤਾਂ ਜਮਦੂਤ ਉਸ ਨੂੰ ਦੱਸਦੇ ਹਨ, ਓਏ ਦੁਸ਼ਟ ਪਾਪੀ ਬ੍ਰਾਹਮਣ, ਤੂੰ ਜਨਮ ਤੋਂ ਲੈ ਕੇ ਮੌਤ ਤੱਕ ਬਹੁਤ ਸਾਰੇ ਪਾਪ ਕੀਤੇ ਹਨ। ਤੇਰੇ ਪਾਪਾਂ ਕਰਕੇ ਹੀ ਤੈਨੂੰ ਇੱਕ ਕਾਲੇ ਸੱਪ ਨੇ ਡੰਗਿਆ ਤੇ ਤੇਰੀ ਮੌਤ ਹੋ ਗਈ। ਹੁਣ ਅਸੀਂ ਤੈਨੂੰ ਯਮਲੋਕ ਲੈ ਕੇ ਜਾ ਰਹੇ ਹਾਂ। ਉੱਥੇ ਤੇਰੇ ਪਾਪਾਂ ਤੇ ਕਰਮਾਂ ਦਾ ਸਾਰਾ ਹਿਸਾਬ ਹੋਵੇਗਾ ਤੇ ਤੈਨੂੰ ਨਿਸ਼ਚਿਤ ਹੀ ਨਰਕ ਵਿੱਚ ਭੇਜ ਦਿੱਤਾ ਜਾਵੇਗਾ। ਇਹ ਸੁਣ ਕੇ ਉਹ ਬ੍ਰਾਹਮਣ ਜ਼ੋਰ-ਜ਼ੋਰ ਦੀ ਵਿਰਲਾਪ ਕਰਨ ਲੱਗਿਆ ਤੇ ਜਮਦੂਤਾਂ ਤੋਂ ਮਾਫੀ ਮੰਗਣ ਲੱਗਿਆ, ਪਰ ਜਮਦੂਤਾਂ ਨੇ ਉਸ ਤੇ ਜ਼ਰਾ ਵੀ ਤਰਸ ਨਾ ਕੀਤਾ ਤੇ ਯਮਲੋਕ ਲੈ ਗਏ। ਜਦ ਬ੍ਰਾਹਮਣ ਯਮਲੋਕ ਵਿੱਚ ਯਮਰਾਜ ਦੇ ਸਾਹਮਣੇ ਪਹੁੰਚਿਆ ਤਾਂ ਯਮਰਾਜ ਕੋਲ ਬੈਠੇ ਚਿੱਤਰਗੁਪਤ ਨੇ ਉਸ ਦੇ ਜਨਮ ਤੋਂ ਲੈ ਕੇ ਮੌਤ ਤੱਕ ਕੀਤੇ ਗਏ ਸਾਰੇ ਕਰਮਾਂ ਦਾ ਲੇਖਾ ਜੋਖਾ ਕੱਢ ਕੇ ਯਮਰਾਜ ਨੂੰ ਕਿਹਾ, ਯਮ ਮਹਾਰਾਜ, ਇਸ ਬ੍ਰਾਹਮਣ ਨੇ ਬਚਪਨ ਤੋਂ ਲੈ ਕੇ ਮੌਤ ਤੱਕ ਸਿਰਫ ਪਾਪ ਹੀ ਪਾਪ ਕੀਤੇ ਹਨ। ਇਸ ਨੇ ਆਪਣੀ ਜ਼ਿੰਦਗੀ ਵਿੱਚ ਕੋਈ ਵੀ ਪੁੰਨ ਦਾ ਕੰਮ ਨਹੀਂ ਕੀਤਾ। ਇਹ ਤਾਂ ਬਹੁਤ ਵੱਡਾ ਪਾਪੀ ਹੈ।
ਇਸ ਨੂੰ ਨਰਕ ਵਿੱਚ ਸੁੱਟ ਦਿੱਤਾ ਜਾਵੇ। ਫਿਰ ਯਮਰਾਜ ਨੇ ਕਿਹਾ, ਇਸ ਦੁਸ਼ਟ ਬ੍ਰਾਹਮਣ ਨੂੰ ਲੈ ਜਾਓ ਤੇ ਇਸ ਨੂੰ ਕੁੰਭੀ ਨਰਕ ਵਿੱਚ ਪਾ ਦਿਓ। ਯਮਰਾਜ ਦੇ ਆਦੇਸ਼ ਅਨੁਸਾਰ ਦੂਤ ਹੱਸਦੇ ਹੋਏ ਉਸ ਪਾਪੀ ਬ੍ਰਾਹਮਣ ਨੂੰ ਲੈ ਗਏ ਤੇ ਉਸ ਨੂੰ ਕੁੰਭੀ ਨਰਕ ਲੈ ਗਏ, ਜਿੱਥੇ ਵੱਡੇ ਵੱਡੇ ਖੌਲਦੇ ਹੋਏ ਤੇਲ ਦੇ ਕੜਾਹੀ ਸੀ, ਜਿਨ੍ਹਾਂ ਦੇ ਹੇਠਾਂ ਅੱਗ ਮੱਚ ਰਹੀ ਸੀ। ਫਿਰ ਜਮਦੂਤਾਂ ਨੇ ਉਸ ਬ੍ਰਾਹਮਣ ਨੂੰ ਖੌਲਦੇ ਹੋਏ ਤੇਲ ਦੇ ਕੜਾਹੇ ਵਿੱਚ ਪਾ ਦਿੱਤਾ। ਫਿਰ ਜਿਵੇਂ ਹੀ ਉਹ ਬ੍ਰਾਹਮਣ ਤੇਲ ਵਿੱਚ ਡਿੱਗਿਆ, ਉਹ ਤੇਲ ਇੱਕਦਮ ਠੰਡਾ ਪੈ ਗਿਆ। ਇਸ ਵਿੱਚ ਘਟਨਾ ਨੂੰ ਦੇਖ ਕੇ ਜਮਦੂਤਾਂ ਨੂੰ ਬਹੁਤ ਹੈਰਾਨੀ ਹੋਈ। ਇਸ ਤਰ੍ਹਾਂ ਪਹਿਲਾਂ ਕਦੇ ਨਹੀਂ ਹੋਇਆ ਸੀ। ਇਹ ਦੇਖ ਕੇ ਜਮਦੂਤ ਉਸੇ ਵੇਲੇ ਹੀ ਯਮਰਾਜ ਕੋਲ ਪਹੁੰਚੇ ਤੇ ਇਹ ਸਾਰਾ ਰਾਜ ਉਹਨਾਂ ਨੇ ਦੱਸਿਆ। ਇਹ ਸੁਣ ਕੇ ਯਮਰਾਜ ਕਹਿਣ ਲੱਗੇ, ਹੇ ਦੂਤ, ਇਸ ਤਰ੍ਹਾਂ ਤਾਂ ਪਹਿਲਾਂ ਕਦੇ ਨਹੀਂ ਹੋਇਆ। ਫਿਰ ਯਮਰਾਜ ਵਿਚਾਰ ਕਰਨ ਲੱਗੇ ਤਾਂ ਉਸ ਸਥਾਨ ਤੇ ਦੇਵਰਿਸ਼ੀ ਨਾਰਦ ਆ ਗਏ। ਨਾਰਦ ਨੂੰ ਦੇਖ ਕੇ ਯਮਰਾਜ ਖੁਸ਼ ਹੋ ਗਏ ਤੇ ਉਹਨਾਂ ਦਾ ਸਵਾਗਤ ਕੀਤਾ। ਤਾਂ ਨਾਰਦ ਜੀ ਨੇ ਯਮਰਾਜ ਨੂੰ ਪੁੱਛਿਆ, ਕੀ ਹੋਇਆ, ਤੁਸੀਂ ਚਿੰਤਿਤ ਕਿਉਂ ਦਿਖ ਰਹੇ ਹੋ? ਯਮਰਾਜ ਨੇ ਜਵਾਬ ਦਿੱਤਾ, ਹੇ ਦੇਵਰਿਸ਼ੀ, ਤੁਸੀਂ ਸਹੀ ਸਮੇਂ ਤੇ ਆਏ ਹੋ। ਅਸੀਂ ਅੱਜ ਇੱਕ ਹੋਰ ਪਾਪੀ ਬ੍ਰਾਹਮਣ ਨੂੰ ਕੁੰਭੀ ਨਰਕ ਵਿੱਚ ਭੇਜਿਆ ਸੀ, ਪਰ ਜਿਵੇਂ ਹੀ ਉਸ ਨੂੰ ਨਰਕ ਵਿੱਚ ਪਾਇਆ ਗਿਆ, ਉੱਥੇ ਦੀ ਅੱਗ ਠੰਡੀ ਪੈ ਗਈ, ਖੌਲਦਾ ਹੋਇਆ ਤੇਲ ਵੀ ਠੰਡਾ ਹੋ ਗਿਆ। ਇਹ ਸੁਣ ਕੇ ਦੇਵਰਿਸ਼ੀ ਨਾਰਦ ਬੋਲੇ, ਹੇ ਯਮਰਾਜ, ਤੁਸੀਂ ਜਿਸ ਬ੍ਰਾਹਮਣ ਨੂੰ ਕੁੰਭੀ ਨਰਕ ਵਿੱਚ ਭੇਜਿਆ ਹੈ, ਉਹ ਨਰਕ ਜਾਣ ਦੇ ਯੋਗ ਨਹੀਂ ਹੈ, ਕਿਉਂਕਿ ਅਣਜਾਣੇ 'ਚ ਹੀ ਸਹੀ ਉਸਨੇ ਇਸ ਤਰ੍ਹਾਂ ਦਾ ਇੱਕ ਪੁੰਨ ਕੀਤਾ ਹੈ ਜਿਸਨੇ ਉਸਦੇ ਸਾਰੇ ਪਾਪਾਂ ਦਾ ਨਾਸ਼ ਕਰ ਦਿੱਤਾ ਹੈ। ਜੋ ਵੀ ਵਿਅਕਤੀ ਪੁੰਨ ਕਰਨ ਵਾਲੇ ਲੋਕਾਂ ਦੇ ਨਾਲ ਰਹਿੰਦਾ ਹੈ, ਉਸ ਨੂੰ ਉਸਦੇ ਪੁੰਨ ਦਾ ਭਾਗ ਜ਼ਰੂਰ ਮਿਲਦਾ ਹੈ। ਇਹ ਬ੍ਰਾਹਮਣ ਇੱਕ ਮਹੀਨੇ ਤੱਕ ਭਗਵਾਨ ਵਿਸ਼ਨੂ ਦੇ ਭਗਤਾਂ ਨਾਲ ਰਿਹਾ ਹੈ ਤੇ ਸਭ ਤੋਂ ਵੱਡੀ ਗੱਲ, ਇਸਨੇ ਆਸ਼ਰਮ 'ਚ ਰਹਿੰਦੇ ਹੋਏ ਰੋਜ਼ ਤੁਲਸੀ ਦੇ ਪੌਦੇ ਨੂੰ ਪਾਣੀ ਦਿੱਤਾ ਹੈ। ਇਸ ਕਾਰਨ ਇਸਨੇ ਅਸਲੀ ਪੁੰਨ ਅਰਜਿਤ ਕੀਤਾ ਹੈ, ਜਿਸ ਕਰਕੇ ਇਸਦੇ ਪਾਪ ਨਸ਼ਟ ਹੋ ਗਏ। ਹੁਣ ਇਹ ਬ੍ਰਾਹਮਣ ਵਿਸ਼ਨੂ ਲੋਕ ਜਾਣ ਦਾ ਅਧਿਕਾਰ ਰੱਖਦਾ ਹੈ। ਇਸਨੇ ਅਣਜਾਣੇ 'ਚ ਹੀ ਸਹੀ ਇੰਨਾ ਪੁੰਨ ਕਮਾ ਲਿਆ ਜੋ ਜਨਮਾਂ ਜਨਮਾਂ 'ਚ ਹੀ ਮਿਲਣਾ ਔਖਾ ਹੈ। ਇਸ ਲਈ ਇਸ ਨੂੰ ਨਰਕ ਨਹੀਂ ਭੇਜਿਆ ਜਾਣਾ ਚਾਹੀਦਾ। ਇਸ ਦੇ ਲਈ ਇਹੀ ਸਜ਼ਾ ਹੀ ਉਚਿਤ ਹੋਵੇਗੀ ਕਿ ਇਹ ਸਿਰਫ ਪੂਰੇ ਨਰਕ ਦਾ ਭ੍ਰਮਣ ਕਰੇ। ਦੇਵਰਿਸ਼ੀ ਨਾਰਦ ਦੀ ਗੱਲ ਸੁਣ ਕੇ ਯਮਰਾਜ ਬਹੁਤ ਖੁਸ਼ ਹੋਏ ਤੇ ਬ੍ਰਾਹਮਣ ਨੂੰ ਕੁੰਭੀ ਨਰਕ ਵਿੱਚੋਂ ਕੱਢ ਲਿਆ। ਫਿਰ ਯਮਰਾਜ ਨੇ ਆਪਣੇ ਦੂਤਾਂ ਨੂੰ ਕਿਹਾ, ਬ੍ਰਾਹਮਣ ਮਹਾਤਮਾ ਨੂੰ ਲੈ ਜਾਓ ਤੇ ਸਾਰੇ ਨਰਕ ਦੇ ਦਰਸ਼ਨ ਕਰਵਾਓ। ਯਮਰਾਜ ਦਾ ਆਦੇਸ਼ ਸੁਣ ਕੇ ਦੂਤ ਉਸ ਨੂੰ ਪੂਰੇ ਨਰਕ ਦੇ ਦਰਸ਼ਨ ਕਰਵਾਉਣ ਲੱਗੇ। ਭਗਵਾਨ ਸ਼੍ਰੀ ਕ੍ਰਿਸ਼ਨ ਕਹਿੰਦੇ ਹਨ, ਹੇ ਦੇਵੀ ਸੱਤਿਆਭਾਮਾ, ਇਸ ਤੋਂ ਬਾਅਦ ਉਹ ਬ੍ਰਾਹਮਣ ਇੱਕ ਯਕਸ਼ ਬਣ ਗਿਆ। ਇਸ ਲਈ ਜੋ ਵੀ ਮਨੁੱਖ ਰੋਜ਼ ਤੁਲਸੀ ਦੀ ਪੂਜਾ ਕਰਦਾ ਹੈ ਤੇ ਤੁਲਸੀ ਦੇ ਪੌਦੇ ਨੂੰ ਜਲ ਅਰਪਿਤ ਕਰਦਾ ਹੈ, ਉਹ ਭਗਵਾਨ ਵਿਸ਼ਨੂ ਤੇ ਮਾਤਾ ਲਕਸ਼ਮੀ ਦਾ ਬਹੁਤ ਪਿਆਰਾ ਹੋ ਜਾਂਦਾ ਹੈ। ਇਹੋ ਜਿਹਾ ਵਿਅਕਤੀ ਕਦੇ ਵੀ ਦੁਰਦਸ਼ਾ ਦਾ ਸਾਹਮਣਾ ਨਹੀਂ ਕਰਦਾ ਤੇ ਨਰਕ ਨਹੀਂ ਭੋਗਦਾ।
ਜਿਨ੍ਹਾਂ ਘਰਾਂ 'ਚ ਤੁਲਸੀ ਦਾ ਪੌਦਾ ਹਮੇਸ਼ਾ ਹਰਿਆ ਭਰਿਆ ਰਹਿੰਦਾ ਹੈ, ਉੱਥੇ ਸੁੱਖ, ਸ਼ਾਂਤੀ ਤੇ ਖੁਸ਼ਹਾਲੀ ਹਮੇਸ਼ਾ ਬਣੀ ਰਹਿੰਦੀ ਹੈ। ਭਗਵਾਨ ਵਿਸ਼ਨੂ ਦੀ ਪੂਜਾ ਤੇ ਉਹਨਾਂ ਨੂੰ ਅਰਪਿਤ ਕੀਤੇ ਜਾਣ ਵਾਲੀ ਭੋਗ 'ਚ ਤੁਲਸੀ ਦੇ ਪੱਤੇ ਜ਼ਰੂਰ ਹੋਣੇ ਚਾਹੀਦੇ ਹਨ, ਕਿਉਂਕਿ ਤੁਲਸੀ ਤੋਂ ਬਿਨਾਂ ਭਗਵਾਨ ਵਿਸ਼ਨੂ ਕਿਸੇ ਵੀ ਤਰ੍ਹਾਂ ਦਾ ਭੋਗ ਸਵੀਕਾਰ ਨਹੀਂ ਕਰਦੇ। ਦੋਸਤੋ, ਜੇਕਰ ਤੁਹਾਡੇ ਘਰ 'ਚ ਵੀ ਤੁਲਸੀ ਦਾ ਪੌਦਾ ਹੈ ਤਾਂ ਤੁਹਾਨੂੰ ਆਪਣੇ ਘਰ ਦੀ ਸੁੱਖ, ਸ਼ਾਂਤੀ ਤੇ ਖੁਸ਼ਹਾਲੀ ਲਈ ਤੁਲਸੀ ਦੇ ਪੌਦੇ ਨੂੰ ਚੁੰਨੀ ਜ਼ਰੂਰ ਚੜਾਉਣੀ ਚਾਹੀਦੀ ਹੈ। ਤੁਲਸੀ ਦਾ ਪੌਦਾ ਚੁੰਨੀ ਦੇ ਬਿਨਾਂ ਅਧੂਰਾ ਹੁੰਦਾ ਹੈ। ਤੁਲਸੀ ਸਿਰਫ ਇੱਕ ਪੌਦਾ ਨਹੀਂ, ਬਲਕਿ ਮਾਤਾ ਲਕਸ਼ਮੀ ਦਾ ਸਰੂਪ ਹੈ। ਇਸ ਲਈ ਤੁਲਸੀ ਨੂੰ ਚੁੰਨੀ ਚੜਾਉਣਾ ਜ਼ਰੂਰੀ ਹੈ। ਇਸ ਨਾਲ ਪਤੀ ਪਤਨੀ ਵਿੱਚ ਪ੍ਰੇਮ ਤੇ ਵਿਸ਼ਵਾਸ ਵੱਧਦਾ ਹੈ। ਕਿਸੇ ਵੀ ਵਿਅਕਤੀ ਨੂੰ ਤੁਲਸੀ ਦੇ ਪੌਦੇ ਦੇ ਨੇੜੇ ਤੇੜੇ ਰਹਿ ਕੇ ਅਪਸ਼ਬਦਾਂ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ। ਤੁਲਸੀ ਦੇ ਨੇੜੇ ਦੀਵਾ ਜਗਾਉਣ ਤੋਂ ਬਾਅਦ ਉਸ ਨੂੰ ਉੱਥੋਂ ਹਟਾ ਦੇਣਾ ਚਾਹੀਦਾ ਹੈ, ਕਿਉਂਕਿ ਬੁਝਿਆ ਹੋਇਆ ਦੀਵਾ ਤੁਲਸੀ ਦੇ ਹੇਠਾਂ ਰੱਖਣਾ ਅਸ਼ੁਭ ਮੰਨਿਆ ਜਾਂਦਾ ਹੈ। ਦੋਸਤੋ, ਧਿਆਨ ਰੱਖੋ ਕਿ ਕਦੇ ਵੀ ਤੁਲਸੀ ਦੇ ਪੱਤਿਆਂ ਨੂੰ ਨੋਹਾਂ ਨਾਲ ਨਹੀਂ ਤੋੜਨਾ ਚਾਹੀਦਾ, ਇਸ ਨਾਲ ਤੁਲਸੀ ਦਾ ਅਪਮਾਨ ਹੁੰਦਾ ਹੈ। ਇਸੇ ਦੇ ਨਾਲ ਇਸ ਗੱਲ ਦਾ ਧਿਆਨ ਰੱਖੋ ਕਿ ਕਦੇ ਵੀ ਐਤਵਾਰ ਦੇ ਦਿਨ ਤੁਲਸੀ ਦੇ ਪੱਤੇ ਨਹੀਂ ਤੋੜਨੇ ਚਾਹੀਦੇ ਤੇ ਨਾ ਹੀ ਐਤਵਾਰ ਨੂੰ ਤੁਲਸੀ ਦੇ ਪੌਦੇ ਨੂੰ ਪਾਣੀ ਅਰਪਿਤ ਕਰਨਾ ਹੈ। ਬਾਕੀ ਦੂਜੇ ਦਿਨ ਤੁਸੀਂ ਰੋਜ਼ ਸਵੇਰੇ ਤੁਲਸੀ ਨੂੰ ਪਾਣੀ ਦੇ ਸਕਦੇ ਹੋ ਤੇ ਸ਼ਾਮ ਦੇ ਸਮੇਂ ਦੀਵਾ ਜਗਾ ਸਕਦੇ ਹੋ। ਦੋਸਤੋ, ਜ਼ਿਆਦਾਤਰ ਔਰਤਾਂ ਇਸ਼ਨਾਨ ਕਰਨ ਤੋਂ ਬਾਅਦ ਖੁੱਲੇ ਵਾਲਾਂ 'ਚ ਤੁਲਸੀ ਦੇ ਪੌਦੇ ਨੂੰ ਜਲ ਅਰਪਿਤ ਕਰ ਦਿੰਦੀਆਂ ਹਨ। ਇਸ ਤਰ੍ਹਾਂ ਕਰਨਾ ਬਹੁਤ ਗਲਤ ਹੈ। ਔਰਤਾਂ ਨੂੰ ਹਮੇਸ਼ਾ ਆਪਣੇ ਵਾਲ ਬੰਨ੍ਹ ਕੇ ਮੱਥੇ ਤੇ ਸਿੰਦੂਰ ਲਗਾ ਕੇ ਹੀ ਤੁਲਸੀ ਨੂੰ ਪਾਣੀ ਅਰਪਿਤ ਕਰਨਾ ਚਾਹੀਦਾ ਹੈ। ਸ਼ਾਸਤਰਾਂ ਅਨੁਸਾਰ ਮਾਸਿਕ ਧਰਮ ਦੌਰਾਨ ਵੀ ਔਰਤਾਂ ਨੂੰ ਤੁਲਸੀ ਨੂੰ ਪਾਣੀ ਨਹੀਂ ਚੜਾਉਣਾ ਚਾਹੀਦਾ ਤੇ ਤੁਲਸੀ ਦੇ ਪੌਦੇ ਨੂੰ ਛੂਹਣਾ ਵੀ ਨਹੀਂ ਚਾਹੀਦਾ। ਤੁਲਸੀ ਨੂੰ ਜਲ ਦਿੰਦੇ ਸਮੇਂ ਧਿਆਨ ਰੱਖੋ ਕਿ ਉਹ ਜਲ ਤੁਹਾਡੇ ਪੈਰਾਂ ਤੇ ਨਾ ਪਵੇ, ਕਿਉਂਕਿ ਇਸ ਨਾਲ ਤੁਲਸੀ ਦਾ ਅਪਮਾਨ ਹੁੰਦਾ ਹੈ। ਸ਼੍ਰੀ ਕ੍ਰਿਸ਼ਨ ਕਹਿੰਦੇ ਹਨ, ਰੋਜ਼ ਤੁਲਸੀ ਦੇ ਦਰਸ਼ਨਾਂ ਨਾਲ ਮਨੁੱਖ ਨੂੰ ਸਵਰਗ ਦੀ ਪ੍ਰਾਪਤੀ ਹੁੰਦੀ ਹੈ ਤੇ ਉਸਦੇ ਪੱਤੇ ਦੇ ਸੇਵਨ ਨਾਲ ਉਸਦੇ ਸਾਰੇ ਪਾਪ ਨਸ਼ਟ ਹੋ ਜਾਂਦੇ ਹਨ। ਦੋਸਤੋ, ਇਹ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਦੇ ਆਧਾਰ ਤੇ ਹੀ ਅਜ਼ਮਾਓ। ਵੀਡੀਓ ਦਾ ਉਦੇਸ਼ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਅਗਲੀ ਜਾਣਕਾਰੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।